ਸਾਡੇ ਇੱਥੇ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿਹਨਾਂ ਵੱਲੋਂ ਇਹਦੇ ਵਿੱਚ ਸੁੱਚਾ ਸਾਫਾ ਸਰਪੰਚ ਸੁੱਚਾ ਸਿੰਘ ਮਲਕੀਸ਼ ਸਿੰਘ ਰਵਿੰਦਰ ਸਿੰਘ ਰੋਮੀ ਜੀ ਇਹਨਾਂ ਦੀ ਸ਼ੈ ਉੱਤੇ ਬਾਹਰੋਂ ਵੀ ਮੁੰਡ ਬੰਦੇ ਆਏ ਸੀ ਤੇ ਇਹਨਾਂ ਨੇ ਇੱਥੇ ਇੱਟਾਂ ਦੀਆਂ ਟਰਾਲੀਆਂ ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਆਈਆਂ 6 ਵਜੇ ਦਾ ਟਾਈਮ ਸੀ ਅਸੀਂ ਇੱਥੇ ਆਂਗਣਵਾੜੀ 'ਚ ਕੰਮ ਕਰ ਰਹੇ ਸੀ ਤੇ ਮੈਂ ਆ ਕੇ ਪੁੱਛਿਆ ਕਿ ਇਹ ਟਰਾਲੀ ਇੱਟ ਕਿਹਦੀ ਆਈ ਤੇ ਉਹਨਾਂ ਨੇ ਕਿਹਾ ਕੋਈ ਬੰਟੀ ਦੀ ਹੈ ਤੇ ਮੈਂ ਫੋਨ ਤੇ ਕਰਕੇ ਉਹਨਾਂ ਨਾਲ ਗੱਲ ਕੀਤੀ ਤੇ ਕਹਿੰਦੇ ਨਹੀਂ ਉਦਾਂ ਹੀ ਲਾਉਣੀ ਮੈਂ ਕਿਹਾ ਉਦਾਂ ਨਹੀਂ ਇੱਥੇ ਮੈਂ ਲੱਥਨ ਦੇਣੀ ਜੀ ਤੇ ਜੇ ਤੁਸੀਂ ਉਦਾਂ ਲਾਉਣੀ ਜਾਂਚ ਕਰ ਲਾ ਲੋ ਇਟ ਹੂੰ ਉਸ ਤੋਂ ਬਾਅਦ ਉਹ ਆ ਕਹਿੰਦੇ ਨੇ ਇਹ ਹੀ ਕਬਜ਼ਾ ਕਰਨਾ ਮੈਂ ਕਿਹਾ ਮੈਂ ਇੱਟ ਨਹੀਂ ਉਤਰ ਦੇਣੀ ਜੀ ਇਹਨਾਂ ਦੇ ਜਿਹੜੇ ਬੰਦੇ ਆ ਇਹ ਹੀ ਇਹਨਾਂ ਨੇ ਫੜ ਕੇ ਇੱਟ ਪਹਿਲਾਂ ਮੇਰੇ ਆਹ ਚੀਜ਼ ਤੇ ਮਾਰੀ ਫਿਰ ਮੇਰੇ ਆਪ ਇਸਲੇ ਪਾਸੇ ਇਹਨਾਂ ਨੇ ਵਾਰ ਕੀਤਾ ਤੇ ਬਾਅਦ ਤੱਕ ਦੇ ਤੱਕ ਦੇ ਬੰਦੇ ਸਾਰਿਆਂ ਨੇ ਪੈ ਗਏ ਤੇ ਮੇਰੀ ਪੱਗ ਲਾਤੀ ਜੀ ਤੇ ਵਾਲ ਮੇਰੇ ਖਿਲਾਰ ਤੇ ਜੀ ਤੇ ਉਸ ਤੋਂ ਬਾਅਦ ਫਿਰ ਪਿੰਡ ਵਾਲਿਆਂ ਨੇ ਆ ਕੇ ਮੈਨੂੰ ਬਚਾਇਆ ਜਿੰਨੇ ਇਥੇ ਲਾਗੇ ਮਜ਼ਦੂਰੀ ਮੇਰੇ ਨਾਲ ਰਹੇਗਾ ਕੰਮ ਨਹੀਂ ਉਹਨਾਂ ਨੂੰ ਛੁੱਟੀ ਹੁਣ ਆਲੀ ਉਹ ਸਾਰੇ ਜੇ ਇੱਥੇ ਹੀ ਉਹਨਾਂ ਨੇ ਫਿਰ ਫੈਕ ਮੈਨੂੰ ਇਹਨਾਂ ਦੇ ਵਿੱਚੋਂ ਕੱਢਿਆ ਤੇ ਅਸੀਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ ਕਿ ਆ ਕੇ ਮੌਕਾ ਦੇਖੇ ਜੇ ਨਾ ਹੀ ਐਸਐਸਓ ਸਾਹਿਬ ਜੀ ਆ ਕੇ ਮੌਕਾ ਦੇਖ ਗਏ ਜਾਂ ਹੋਰ ਕੋਈ ਵੀ ਆਏ ਮਿਲਤੀ ਸ਼ਿਕਾਇਤ ਦਿੱਤੀ ਹੈ ਲਿਖਤੀ ਸ਼ਿਕਾਇਤ ਰਾਤੀ ਥਾਣੀ ਕਰ ਰਹੇ ਸੀ ਜੀ ਤੇ ਅੱਜ ਤੱਕ ਮੌਕਾ ਦੇਖਣ ਨਹੀਂ ਆਏ ਸਿਰਫ ਆਪਣੇ ਇੰਸਪੈਕਟਰ ਇੱਕ ਸਾਰਾ ਆਈ ਸੀ ਤਾਂ ਐਸਐਸਓ ਪੀਐਸਆਈ ਪੀਐਸਆਈ ਵਾਲੇ ਪ੍ਰਭ ਜੋ ਸੰਗ ਜੀ ਆਏ ਸੀ ਤੇ ਬਾਕੀ ਅਜੇ ਕੋਈ ਹਿਲਜੁਲੀ ਨਹੀਂ ਹੋਈ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਇਹ ਪੰਚਾਇਤੀ ਜ਼ਮੀਨ ਜੀ ਤੇ ਮੇਰੀ ਕੋਈ ਨਿੱਜੀ ਜ਼ਮੀਨ ਤੇ ਹੈ ਨਹੀਂ ਉਹ ਇਹ ਪਿੰਡ ਦੀ ਸਾਂਝੀ ਜ਼ਮੀਨ ਹੈ ਜੇ ਇੱਕ ਬੰਦਾ ਦਾ ਕਬਜ਼ਾ ਕਰੂ ਤਾਂ ਫਿਰ ਸਾਰੇ ਕਰ ਲੈਣਗੇ ਜੀ ਤੇ ਇਹੋ ਮੰਗਾ ਕਿ ਪ੍ਰਸ਼ਾਸਨ ਇਹਦੇ ਉੱਤੇ ਕਾਰਵਾਈ ਕਰੇ ਤੇ ਕਾਨੂੰਨ ਦਾ ਇਨਸਾਫ ਦਵਾਇਆ ਜਾਵੇ ਤੇ ਜਿਹੜੀ ਇਹ ਆ ਜਿਹੜੀ ਇਹ ਪੱਗ ਲਾਈ ਹੈ ਇਹ ਵੀ ਇੱਕ ਕੌਮੀ ਮਸਲਾ ਜੀ ਇੱਕ ਸਿੱਖ ਬੰਦੇ ਦੀ ਪੱਗ ਲਾਉਣੀ ਵਾਲ ਖਲਾਰਨੀ ਕੋਈ ਚੰਗਾ ਨਹੀਂ ਤੇ ਮੈਂ ਤਾਂ ਫਿਰ ਵੀ ਪਿੰਡ ਦਾ ਸਰਪੰਚ ਹੀ ਜੀ ਇਹਨੂੰ ਨਾਤ ਪਾਈ ਜਾਵੇ ਇੱਥੇ ਉਹ ਬਹੁਤ ਹੀ ਮਾੜਾ ਕੰਮ ਕੀਤਾ ਬਹੁਤ ਹੀ ਵੱਧ ਭਾਗੀ ਘਟਨਾ ਹੁਣ ਇਹ ਪਿੰਡ ਪਿੰਡ ਦਾ ਸਾਰੇ ਦਾ ਸਰਪੰਚ ਇਹਦੀ ਪਾਗ ਲੱਥੀ ਜਿੱਦਾਂ Baal ਖਿਲਰੇ ਆ ਜੀ ਤੇ ਅਸੀਂ ਇਹਦਾ ਵਿਰੋਧ ਕਰਦੇ ਆਂ ਬਾਕੀ ਇੱਥੇ ਲੜਾਈ ਜਿਹੜੀ ਹੈ ਇਹ ਖੱਡਿਆਂ ਦੀ ਜੀ ਅਸੀਂ ਬੀਡੀਪੀ ਨੂੰ ਵੀ ਕਹਿੰਨੇ ਇੱਥੇ ਆਉਣ ਪੰਚਾਇਤ ਸੈਕਟਰੀ ਨੂੰ ਵੀ ਕਹਿੰਨੇ ਇੱਥੇ ਆਉਣ ਆਪਣੀ ਲਿਸਟ ਲੈ ਕੇ ਆਉਣ ਇਹ ਲੜਾਈ ਝਗੜਾ ਨਾ ਹੋਵੇ ਜੀ ਜਿਨ੍ਹਾਂ ਨੇ ਵੀ ਨਜਾਇਜ਼ ਕਬਜ਼ਾ ਕੀਤਾ ਪੰਚਾਇਤੀ ਜ਼ਮੀਨ ਤੇ ਉਹ ਸਾਰਿਆਂ ਦਾ ਟਟਣਾ ਚਾਹੀਦਾ ਜੀ ਇਹ ਸਾਡੀ ਮੰਗ ਹੈ ਅਸੀਂ ਐਸਐਚਓ ਨੂੰ ਵੀ ਕਹਿੰਨੇ ਆਂ ਵੀ ਕੱਲ ਦੇ ਸੁੱਤੇ ਸੀ ਤੁਸੀਂ ਕਿਉਂ ਨਹੀਂ ਇੱਥੇ ਆਏ ਜਦੋਂ ਪਿੰਡ ਦਾ ਇੱਕ ਮੋਹਤਵਾਰ ਸਰਪੰਚ ਸਾਹਿਬ ਆ ਕੇ ਸਾਰਿਆਂ ਨੂੰ ਤੁਸੀਂ ਇੱਥੇ ਮਾਹੌਲ ਨੂੰ ਠੰਡਾ ਕਰੋ ਜੀ 6 ਘੰਟੇ ਬਾਅਦ ਮੌਕੇ ਤੇ ਪੁਲਿਸ ਆ ਰਹੀ ਹੈ ਨੁਕਸਾਨ ਹੋ ਸਕਦਾ ਕੋਈ ਨੁਕਸਾਨ ਹੋ ਸਕਦਾ ਸਾਡੇ ਸਾਰੇ ਦਰਿਆ ਜਿੰਨੀਆਂ ਵੀ ਸਾਡੀ ਲੇਡੀਆਂ ਜਨਨੀਆਂ ਸਾਰੀਆਂ ਜੀ ਅਸੀਂ ਮੰਗ ਕਰਦੇ ਆ ਬੀਡੀਪੀਓ ਨੂੰ ਇੱਥੇ ਆਉਣ ਅਗਰ ਕਿਸੇ ਦਾ ਹੈ ਤੇ ਬੈਠ ਕੇ ਇੱਥੇ ਮੱਛਲੇ ਨੂੰ ਸਲਜਾਉਣ ਕੋਈ ਕਿਸੇ ਦਾ ਕੋਈ ਕਿਸੇ ਦਾ ਖੱਡਾ ਹੈਗਾ ਤੇ ਕਢਾਓ ਜੀ ਨਹੀਂ ਤੇ ਨਜਾਇਜ਼ ਜੇ ਤਾਂ ਝਗੜੇ ਝੂੜੇ ਨੂੰ ਬੰਦ ਕਰੋ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਸ ਵਾਰੀ ਸਿੱ ਬਹੁਤ ਬਾੜੇ ਬਾੜੇ ਪੇਟ ਮਾਰਾ ਹੋਇਆ ਜਿਵੇਂ ਸਾਡੇ ਦੇਖਦੇ ਦੇਖਦੇ ਆਈ ਸਰਪੈਸਾ ਤੇ ਹਮਲਾ ਕੀਤਾ ਕਿਸ ਤਰ੍ਹਾਂ ਦੀ ਪੀੜਤ ਵੀ ਹੋਈ ਪੱਗ ਛੁੱਟੀ ਗਈ ਬਹੁਤ ਜ਼ਿਆਦਾ ਸਾਰੇ ਜਾਣੇ 12 ਵੀ ਬੰਦੇ ਸੱਦੇ ਸੀ ਤੇ ਉਹਨਾਂ ਨੇ ਬੱਚੇ ਨੇ ਤੇ ਸਰਪੈਸਾ ਤੇ ਹਮਲਾ ਕੀਤਾ ਕਿ ਲੱਗਦਾ ਕਿ ਉਹ ਲੜਾਈ ਨੂੰ ਪਹਿਲੇ ਰੈਡੀ ਸੀ ਹਾਂਜੀ ਬਿਲਕੁਲ ਰੈਡੀ ਸੀ ਜੀ ਉਹ ਰੈਡੀ ਸੀ ਤਾਂ ਹੀ ਉਹਨਾਂ ਨੇ 12 ਬੰਦਿਆਂ ਦੇ ਮਂਗਾਈ ਗਏ ਤੇ ਇਦਾਂ ਬਿਨਾ ਇਹਨਾਂ ਦੀ ਮжоਰਿਟੀ ਤੋਂ ਬਿਨਾਂ ਤਾਂ ਕੋਸ਼ਿਸ਼ ਹੋਈ ਨਹੀਂ ਹੈਗਾ ਮੈਂ ਭਾਈ ਗੁਰਪ੍ਰੀਤ ਸਿੰਘ ਮੈਂ ਬੰਤੀ ਵੀਰ ਹੁਣਾ ਦੇ ਨਿਆਇ ਮੈਚਕਰੋਣ ਕੰਟੀ ਵੀਰੋਂ ਨੇ ਮੇਰੇ ਰਿਸ਼ਤੇਦਾਰ ਆ ਤੇ ਇਹਨਾਂ ਦੇ ਢਾਈ ਭਾਈ ਤੇ ਜਿਹੜਾ ਲਵਲੀ ਪੂਸੀਆ ਵਾ ਤੇ ਕਾਲੂ ਪੂਸੀਆ ਵਾ ਤੇ ਪੱਪੂ ਤੇ ਇੱਕ ਬੁੱਗੜ ਜਿਹੜਾ ਵਾ ਭਾਜੀ ਇਹ ਮੇਰੇ ਗਲੀ ਇਹ ਮੇਰੇ ਗਲ ਪੈ ਗਏ ਆ ਇਹਨਾਂ ਨੇ ਮੇਰੇ ਸੱਤਾ ਪਿੱਤਾ ਲਾਇਆ ਭਾਜੀ ਸਾਡੀ ਉੱਥੇ ਟਰਾਲੀ ਫਸ ਗਈ ਬਸ ਆ ਪਾਣ ਲੈਣੀ ਹੈਗੀ ਕਿ ਆ ਵੀ ਅਹੀਂ ਟਰਾਲੀ ਅਹੀਂ ਕੱਢ ਲੈਣੇ ਆ ਤੇ ਉਧਰੋਂ ਇਹ ਸਾਨੂੰ ਕੁੱਤਿਆ ਚੂੜਿਆ ਕਹਿ ਕੇ ਸਰਪੰਚ ਵਾ ਜਿਹੜਾ ਇਹ ਗਾਲਾਂ ਡਾਟਿਆ ਵਾ ਕੱਢਣਾ ਤੇ ਇਹਨੇ ਬਾਅਦ ਸਾਡੇ ਨਾਲ ਧਤੀ ਪਿਆ ਵਾ ਤੇ ਮੇਰੇ ਸੱਤਾ ਪਿੱਤਾ ਲਾਇਆ ਮੇਰਾ ਨਾਮ ਬੰਟੀ ਟੋਟਰਾ ਕੋਸ਼ਣ ਵੀ ਜੀ ਇਟ ਮਹंगाई ਸੀ ਆਪਣੇ ਘਰ ਆਸਤੇ ਤੇ ਉੱਥੇ ਨਾ ਰਸਤੇ ਟਰਾਲੀ ਲੱਗੀ ਸੀ ਤੇ ਉਹ ਵਿੱਚ ਮੁੰਡਾ ਆਪਣਾ ਸੱਜਣ ਹਿੱਸੇਦਾਰੀ ਆ ਤੇ ਇਹ ਵੀ ਕੋਲੀ ਆਇਆ ਸੀ ਤੇ ਮੈਂ ਬੰਬੀ ਤੇ ਗਿਆ ਸੀ ਤੇ ਮੈਂ ਉਦੋਂ ਟਰਾਲੀ ਵਾਲੇ ਆ ਗਏ ਤੇ ਮੈਂ ਇਹਨਾਂ ਕਿਹਾ ਵੀ ਟਰਾਲੀ ਵਾਲੇ ਆਏ ਤੇ ਇਟ ਲਵਾ ਲਾ ਤੇ ਅੱਗੇ ਲੈਣ ਗਿਆ ਵਾ ਤੇ ਉੱਥੇ ਰਾਹ ਬੰਦ ਸੀ ਤੇ ਫਿਰ ਮੈਂ ਕਿਹਾ ਚੱਲ ਹੋਰ ਕਿਦਾਂ ਵਾਲਾ ਅੱਜ ਤੇ ਉਹ ਕੋਨਨ ਕਾਲੀ ਸੀ ਕਿਨੇ ਵੀ ਲਾ ਕੇ ਹੋਣੀ ਜਾਣਾ ਮਦਦ ਤੇ ਬਾਅਦ ਚ ਇਹਨਾਂ ਨੇ ਉੱਥੇ ਜ਼ਿਆਦਾ ਖiladi ਉੱਥੇ ਸਰਪੰਚ ਆ ਗਿਆ ਵਾ ਤੇ ਉਹ ਉਥੇ ਪੰਚਾਇਤੀ ਜਗਾ ਵਾ ਤੇ ਉਥੇ ਟਰਾਲੀ ਲਾਉਣ ਲੱਗਿਆ ਹੀ ਉਹ ਤੇ ਅਈ ਉਹ ਫੇਰ ਚੱਕ ਲੈਣੀ ਤੇ ਸਰਪੰਚ ਕਹਿੰਦਾ ਵੀ ਨਹੀਂ ਇੱਥੇ ਲਾਉਂਦੇ ਨਹੀਂ ਤੇ ਇਹਨੇ ਗੱਲ ਕਰਵਾਤੀ ਮੇਰੇ ਸਰਪੰਚ ਨਾਲ ਇਹ ਕਹਿੰਦਾ ਵੀ ਜਾਂਚ ਕਰ ਲੈ ਰਿਓ ਤੇ ਨਾਲੇ ਜੋ ਠੀਕ ਆ ਉਹ ਉਥੇ ਟਰਾਲੀ ਫਸ ਗਈ ਆ ਇਹਨਾਂ ਨੇ ਵੈਕ ਕਰਨ ਲੱਗਿਆ ਤੇ ਮੁੜ ਕੇ ਨੇ ਜਿਹੜੋ ਫਸ ਗਈ ਟਰਾਲੀ ਦੇ ਇਹਨੇ ਸਰਪੰਚ ਨੇ ਉਹਨੂੰ ਜਾਤੀ ਸਿੰਘ ਜੀ ਥੋੜੇ ਚੁੜੇ ਕਹਿ ਬਚੂੜਿਆ ਪਸਾਰਤੀ ਇਦਾਂ ਕੁਝ ਗੱਲਾਂ ਗਲਤ ਕੀਤੀਆਂ ਉਹਨੂੰ ਤੇ ਬਾਅਦ ਚ ਜਿਹਦਾ ਕਰਕੇ ਚਲੋ ਇੰਨਾ ਚ ਆਪਸ ਚੋ ਗੱਲਬਾਤ ਹੋਈ ਤੇ ਇਹ ਪੂਰੀ ਆਪਣੀ ਲੇਬਰ ਜਿਹੜੀ ਨੇ ਰੇਗਾ ਦੀ ਲੈ ਕੇ ਹੋਰ ਬੰਦੇ ਨਾਲ ਹੋਣਗੇ ਜਿਹੜੇ ਵੀ ਹੈਗੇ ਇਹਨੂੰ ਪਹਗੇ ਆ ਉਥੇ ਮੌਕੇ ਤੇ ਮੈਂ ਤੇ ਮੇਕ ਇੱਕ ਫਰੈਂਡ ਹੋਰਾ ਉਹੀ ਇਕੱਠੇ ਹੀ ਬੰਮੀ ਤੋਂ ਆਏ ਆ ਐ ਛਡਾਉਣ ਗਏ ਆ ਤੇ ਸਾਡੇ ਵੀ ਗੱਲ ਪਹਗੇ ਆ ਇਹ ਸਾਡੇ ਕੋਲ ਰਾਤ ਇੱਕ 8 ਵਜੇ ਕ ਐਮਰ ਅਰਾਈ ਸੀ ਜੀ ਉਸਰਪਾ ਚੋਂ ਲੋ ਆਈ ਉਹ ਉਥੇ ਚ ਬਰੰਟ ਸੱਟ ਹੈਗੀ ਹੈ ਜੀ ਤੇ ਵੈਰੀਫਾਈ ਕਰ ਰਹੇ ਆ ਕਿ ਉਹ ਵੀ ਉਹਦੇ ਮੁਤਾਬਕ ਤੱਥ ਹੁੰਦਾ ਵਾ ਉਦੇ ਮਦਦ ਉਪਯੋਗ ਨੂੰ ਅਨੁਸਾਰ ਕਾਰੀਗ੍ਰਾਮ ਸਜਾਉ। ਝਗੜੇ ਦੀ ਵਜ੍ਹਾ ਕੀ ਤੇ ਸਿਆਰੀ ਹੈ। ਕੋਈ ਇਹਨਾਂ ਦਾ ਆਪਣਾ ਦੋ ਪਾਰਟੀਆਂ ਨੇ ਉਹਨਾਂ ਦਾ ਆਪਸੀ ਕੋਈ ਝਗੜਾ ਆਇਆ ਕਿਸੇ ਕੋਈ ਜਗ੍ਹਾ ਤੋਂ। ਜੀ। ਸਾਰਾ ਤਕਰੀਬ ਤੱਕ ਨਹੀਂ ਪਤਾ ਲੱਗੇਗਾ ਕੀ ਹੈ।